PTC News ਦੇ ਡਿਜੀਟਲ ਪਲੇਟਫਾਰਮ ਤੁਸੀਂ ਦੇਖ ਰਹੇ ਹੋ, ਮੈਂ ਹਾਂ ਦਲੀਪ ਸਿੰਘ। ਕੈਨੇਡਾ ਇੱਕ ਤੋਂ ਬਾਅਦ ਇੱਕ ਉਹਨਾਂ ਲੋਕਾਂ ਨੂੰ ਝਟਕੇ ਦੇ ਰਿਹਾ ਜੋ ਲੋਕ ਕੈਨੇਡਾ ਪਹੁੰਚ ਕੇ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਨੇ ਜਾਂ ਚੰਗੀ ਜ਼ਿੰਦਗੀ ਜਿਉਣ ਦੇ ਇੱਛੁਕ ਨੇ। ਉਹਨਾਂ ਲੋਕਾਂ ਦੇ ਲਈ ਕੈਨੇਡਾ ਜਾਣਾ ਹੁਣ ਸੌਖਾ ਨਹੀਂ ਰਿਹਾ, ਕਿਉਂਕਿ ਕੈਨੇਡਾ ਦੀਆਂ ਜੋ ਨੀਤੀਆਂ ਨੇ, ਕੈਨੇਡਾ ਦੇ ਜੋ ਪ੍ਰਧਾਨ ਮੰਤਰੀ ਨੇ, ਉਹਨਾਂ ਦੇ ਕੁਝ ਕੁਝ ਸਮੇਂ ਬਾਅਦ ਜਦੋਂ ਬਿਆਨ ਆਉਂਦੇ ਨੇ ਤਾਂ ਇਹ ਝਟਕੇ ਵਾਂਗ ਮਹਿਸੂਸ ਹੁੰਦਾ ਉਹਨਾਂ ਲੋਕਾਂ ਲਈ ਜੋ ਕੈਨੇਡਾ ਦੇ ਵਿੱਚ ਨਹੀਂ ਰਹਿੰਦੇ ਜਾਂ ਕੈਨੇਡਾ ਜਾਣ ਦੇ ਚਾਹਵਾਨ ਨੇ। ਹੁਣ ਤਾਜ਼ਾ ਖਬਰ ਇਹ ਆਈ ਹੈ ਕਿ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਇੱਕ ਐਲਾਨ ਕੀਤਾ ਹੈ। ਉਹ ਐਲਾਨ ਬੇਹੱਦ ਅਹਿਮ ਹੈ ਉਹਨਾਂ ਲੋਕਾਂ ਦੇ ਲਈ ਜੋ ਕਿ ਪ੍ਰਵਾਸੀ ਨੇ, ਜੋ ਕੈਨੇਡਾ ਜਾ ਕੇ ਕਮਾਈਆਂ ਕਰਨਾ ਚਾਹੁੰਦੇ ਨੇ ਜਾਂ ਉੱਥੇ ਜਾ ਕੇ ਵਸਣਾ ਚਾਹੁੰਦੇ ਨੇ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਆਪਣੇ ਬਿਆਨ ਵਿੱਚ ਕਿਹਾ ਕੀ ਹੈ। ਤਾਂ ਜਸਟਿਨ ਟਰੂਡੋ ਨੇ ਆਪਣੇ ਤਾਜ਼ਾ ਬਿਆਨ ਦੇ ਵਿੱਚ ਇਹ ਕਿਹਾ ਹੈ ਕਿ ਅਸੀਂ ਕੈਨੇਡਾ ਵਿੱਚ ਘੱਟ ਤਨਖਾਹ ਵਾਲੇ ਅਸਥਾਈ ਵਿਦੇਸ਼ੀ ਕਾਮਿਆਂ ਦੀ ਗਿਣਤੀ ਘੱਟ ਕਰ ਰਹੇ ਹਾਂ। ਲੇਬਰ ਮਾਰਕੀਟ ਬਦਲ ਗਈ ਹੈ, ਹੁਣ ਕੈਨੇਡੀਅਨ ਕਾਮਿਆਂ ਅਤੇ ਨੌਜਵਾਨਾਂ ਤੇ ਨਿਵੇਸ਼ ਕਰਨ ਦਾ ਸਮਾਂ ਆ ਗਿਆ ਹੈ। ਯਾਨੀ ਕਿ ਜਸਟਿਨ ਟਰੂਡੋ ਜੋ ਅਕਸਰ ਇਹ ਕਿਹਾ ਕਰਦੇ ਸੀ ਕਿ ਕੈਨੇਡਾ ਉਹਨਾਂ ਸਾਰੇ ਲੋਕਾਂ ਦੇ ਲਈ ਇੱਕ ਚੰਗਾ ਮੁਲਕ ਹੈ ਜੋ ਆਪਣੇ ਭਵਿੱਖ ਨੂੰ ਚੰਗਾ ਬਣਾਉਣਾ ਚਾਹੁੰਦੇ ਨੇ ਜਾਂ ਜਿਨ੍ਹਾਂ ਲੋਕਾਂ ਨੂੰ ਲੱਗਦਾ ਹੈ ਕਿ ਇੱਕ ਚੰਗੀ ਜ਼ਿੰਦਗੀ ਦੇ ਉਹ ਹੱਕਦਾਰ ਨੇ, ਇਸ ਕਰਕੇ ਕੈਨੇਡਾ ਉਹਨਾਂ ਦਾ welcome ਕਰਦਾ ਹੈ। ਪਰ ਉਹੀ ਜਸਟਿਨ ਟਰੂਡੋ ਨੇ ਜਿਨ੍ਹਾਂ ਦਾ ਇਹ ਬਿਆਨ ਆਪਣੇ ਆਪ ਦੇ ਵਿੱਚ ਕਈ ਸਵਾਲ ਖੜੇ ਕਰ ਰਿਹਾ ਹੈ। ਉਹ ਇਸ ਕਰਕੇ ਕਿ ਜਿਨ੍ਹਾਂ ਬਾਰੇ ਇਹਨਾਂ ਨੇ ਐਲਾਨ ਕੀਤਾ, ਉਹਨਾਂ ਵਿਦੇਸ਼ੀ ਘੱਟ ਕਾਮਿਆਂ ਦੀ ਗਿਣਤੀ ਘਟਾ ਰਹੇ ਆ ਜਿਨ੍ਹਾਂ ਦੀ ਲੋ ਵੇਜ ਵਾਲੇ ਜੋ ਲੋਕ ਨੇ, ਯਾਨੀ ਜਿਨ੍ਹਾਂ ਦੀ ਤਨਖਾਹਾਂ ਘੱਟ ਨੇ, ਜੋ ਕੈਨੇਡਾ ਦੇ ਵਿੱਚ ਕੋਈ ਵੀ ਕੰਮ ਕਰਦੇ ਨੇ, ਚਾਹੇ ਉਹ ਆਪਣੇ ਰੋਜ਼ਮੱਰਾ ਦੇ ਖਰਚਿਆਂ ਨੂੰ ਪੂਰਾ ਕਰਨ ਦੇ ਲਈ, ਤਾਂ ਉਹਨਾਂ ਲੋਕਾਂ ਦੇ ਲਈ ਵੀ ਕੈਨੇਡਾ ਦੇ ਵਿੱਚ ਹੁਣ ਰਹਿਣਾ ਔਖਾ ਹੋ ਗਿਆ ਜਾਂ ਉਹਨਾਂ ਲੋਕਾਂ ਦੇ ਲਈ ਜੋ ਜਾਣ ਦੇ ਚਾਹਵਾਨ ਨੇ ਉਹਨਾਂ ਲਈ ਔਖਾ ਹੋ ਗਿਆ, ਜੋ ਜਸਟਿਨ ਟਰੂਡੋ ਦਾ ਇਹ ਬਿਆਨ ਕਹਿੰਦਾ ਹੈ। ਆਪਣੇ ਆਪ ਦੇ ਵਿੱਚ ਇਹ ਬਹੁਤ ਅਹਿਮ ਬਿਆਨ ਹੈ। ਤਾਂ ਕੈਨੇਡਾ ਦੇ ਪ੍ਰਧਾਨ ਮੰਤਰੀ ਨੇ ਜੋ ਗੱਲ ਕਹੀ, ਇਸ ਨੂੰ ਤੁਹਾਨੂੰ ਥੋੜਾ ਵਿਸਥਾਰ ਦੇ ਵਿੱਚ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਆਖਿਰ ਇਸ ਦੇ ਮਾਇਨੇ ਕੀ ਹੋਣਗੇ ਤੇ ਜਿਨ੍ਹਾਂ ਲੋਕਾਂ ਨੂੰ ਇਹ ਟੈਂਪਰੇਰੀ ਜਾਂ ਟੈਕਨੀਕਲ ਸ਼ਬਦ ਸਮਝ ਨਹੀਂ ਆ ਰਹੇ, ਉਸ ਬਾਰੇ ਵੀ ਅਸੀਂ ਦੱਸਣ ਦੀ ਕੋਸ਼ਿਸ਼ ਕਰਾਂਗੇ। ਤਾਂ ਜਸਟਿਨ ਟਰੂਡੋ ਦੇ ਬਿਆਨ ਤੋਂ ਬਾਅਦ ਜੋ ਸਮਝਣ ਵਾਲੀ ਗੱਲ ਇਹ ਹੈ ਕਿ ਕੈਨੇਡਾ 'ਚ ਘੱਟ ਤਨਖਾਹ ਵਾਲੇ ਅਸਥਾਈ ਵਿਦੇਸ਼ੀ ਕਾਮਿਆਂ ਦੀ ਗਿਣਤੀ ਘਟੇਗੀ, ਯਾਨੀ ਕਿ ਜੋ ਲੋਕ ਘੱਟ ਸਮੇਂ ਦੇ ਲਈ ਕੈਨੇਡਾ ਦੇ ਵਿੱਚ ਗਏ ਨੇ, ਜਿਨ੍ਹਾਂ ਦੇ ਕੋਲ LMIA ਹੈ ਜਾਂ ਜੋ ਲੋਕ ਕੰਟਰੈਕਟ ਦੇ ਤੌਰ ਤੇ ਉੱਥੇ ਕੰਮ ਕਰ ਰਹੇ ਨੇ, ਉਹਨਾਂ ਦੀ ਗਿਣਤੀ ਹੁਣ ਘਟੇਗੀ ਜਾਂ ਨਵੀਆਂ ਐਪਲੀਕੇਸ਼ਨਾਂ ਨੂੰ ਐਂਟਰਟੇਨ ਹੀ ਨਹੀਂ ਕੀਤਾ ਜਾਏਗਾ ਜਾਂ ਉਹਨਾਂ ਨੂੰ ਪ੍ਰੋਸੈਸ ਹੀ ਨਹੀਂ ਕੀਤਾ ਜਾਏਗਾ। ਅਗਲੀ ਗੱਲ ਇਹ ਹੈ ਕਿ ਜਿਨ੍ਹਾਂ ਇਲਾਕਿਆਂ ਦੇ ਵਿੱਚ ਬੇਰੋਜ਼ਗਾਰੀ ਦਰ 6% ਜਾਂ ਉਸ ਤੋਂ ਜ਼ਿਆਦਾ ਹੈ, ਯਾਨੀ ਜਿਨ੍ਹਾਂ ਇਲਾਕਿਆਂ ਦੇ ਵਿੱਚ ਬੇਰੋਜ਼ਗਾਰੀ ਦਰ ਪਾਈ ਜਾ ਰਹੀ ਹੈ, ਉੱਥੇ ਜੋ ਵਿਦੇਸ਼ੀ ਕਾਮੇ ਨੇ ਉਹਨਾਂ ਨੂੰ ਤਰਜੀਹ ਨਹੀਂ ਦਿੱਤੀ ਜਾਏਗੀ। ਉਹਨਾਂ ਲੋਕਾਂ ਨੂੰ ਤਰਜੀਹ ਦਿੱਤੀ ਜਾਏਗੀ ਜੋ ਲੋਕ ਸਥਾਨਕ ਨੇ, ਯਾਨੀ ਕਿ ਜੋ ਲੋਕ ਕੈਨੇਡਾ ਦੇ ਰਹਿਣ ਵਾਲੇ ਨੇ ਉਹਨਾਂ ਨੂੰ ਹੀ ਤਰਜੀਹ ਦਿੱਤੀ ਜਾਏਗੀ, ਪ੍ਰਵਾਸੀਆਂ ਨੂੰ ਤਰਜੀਹ ਨਹੀਂ ਦਿੱਤੀ ਜਾਏਗੀ। ਇਸ ਤੋਂ ਬਾਅਦ ਕੋਵਿਡ ਤੋਂ ਬਾਅਦ ਕੈਨੇਡਾ ਵਿੱਚ ਵਿਦੇਸ਼ੀ ਕਾਮਿਆਂ ਦੀ ਗਿਣਤੀ ਵੱਧ ਗਈ ਸੀ। ਤੁਹਾਨੂੰ ਪਤਾ ਹੈ ਕਿ ਕਰੋਨਾ 19 ਯਾਨੀ ਕੋਵਿਡ-19 ਤੋਂ ਬਾਅਦ ਜਦੋਂ ਕੈਨੇਡਾ ਦੇ ਵਿੱਚ ਕਾਮਿਆਂ ਦੀ ਗਿਣਤੀ ਘਟੀ ਸੀ, ਉਸ ਵੇਲੇ ਕੈਨੇਡਾ ਦੇ ਵਿੱਚ ਵੱਡੇ ਪੱਧਰ ਤੇ ਐਪਲੀਕੇਸ਼ਨਾਂ ਖੋਲ੍ਹੀਆਂ ਗਈਆਂ ਸਨ, ਮੌਕੇ ਦਿੱਤੇ ਗਏ ਸੀ ਕੈਨੇਡਾ ਤੋਂ ਬਾਹਰ ਰਹਿਣ ਵਾਲੇ ਲੋਕਾਂ ਨੂੰ ਕਿ ਤੁਸੀਂ ਸਾਡੇ ਮੁਲਕ ਆਓ, ਕੰਮ ਕਰੋ, ਕਿਉਂਕਿ ਕੈਨੇਡਾ ਦੇ ਵਿੱਚ ਉਸ ਸਮੇਂ ਜੋ ਬਾਹਰ ਦੇ ਜੋ ਕਾਮੇ ਸੀ ਉਹਨਾਂ ਦੀ ਲੋੜ ਜ਼ਿਆਦਾ ਸੀ, ਯਾਨੀ ਲੇਬਰ ਦੀ ਲੋੜ ਜ਼ਿਆਦਾ ਸੀ, ਇਸ ਕਰਕੇ ਐਪਲੀਕੇਸ਼ਨਾਂ ਖੋਲ੍ਹੀਆਂ ਗਈਆਂ ਸਨ। ਪਰ ਹੁਣ ਸਥਿਤੀ ਬਦਲ ਗਈ ਹੈ ਕਰੋਨਾ ਤੋਂ ਬਾਅਦ, ਕਿਉਂਕਿ ਹੁਣ ਕੈਨੇਡਾ ਦੇ ਵਿੱਚ ਸਥਾਨਕ ਲੋਕਾਂ ਨੂੰ ਤਰਜੀਹ ਦਿੱਤੀ ਜਾਣ ਲੱਗੀ ਹੈ। ਕੈਨੇਡਾ ਦੇ ਵਿੱਚ ਇੱਕ ਹੋਰ ਗੱਲ ਹੈ ਕਿ ਕੈਨੇਡਾ ਦੇ ਵਿੱਚ ਜੋ ਬੇਰੁਜ਼ਗਾਰੀ ਦਰ ਹੈ ਇਸ ਸਮੇਂ, ਤੁਹਾਨੂੰ ਪਤਾ ਕਿ ਕੈਨੇਡਾ ਦੇ ਵਿੱਚ ਇਸ ਸਮੇਂ ਮਹਿੰਗਾਈ ਤੇ ਬੇਰੁਜ਼ਗਾਰੀ ਇੰਨੀ ਜ਼ਿਆਦਾ ਹੈ ਕਿ ਇਸ ਦੀ ਚਰਚਾ ਕੈਨੇਡਾ ਤੋਂ ਬਾਹਰ ਦੁਨੀਆ ਦੇ ਵੱਖ-ਵੱਖ ਮੁਲਕਾਂ ਦੇ ਵਿੱਚ ਹੋ ਰਹੀ ਹੈ, ਭਾਰਤ ਦੇ ਵਿੱਚ ਵੀ ਹੋ ਰਹੀ ਹੈ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਪੰਜਾਬ ਤੋਂ, ਖਾਸ ਕਰ ਭਾਰਤ ਦੇ ਪੰਜਾਬ ਤੋਂ ਲੋਕ ਕੈਨੇਡਾ ਵਸਣ ਦੇ ਇੱਛੁਕ ਨੇ, ਜੋ ਲੋਕ ਉਹ ਜਾਂਦੇ ਨੇ ਜਾਂ ਸਟੂਡੈਂਟ ਵੀਜ਼ਾ ਤੇ ਜਾਂਦੇ ਨੇ। ਤਾਂ ਇਸ ਸਮੇਂ ਕੈਨੇਡਾ ਦੇ ਵਿੱਚ ਜੋ ਬੇਰੁਜ਼ਗਾਰੀ ਦਰ ਹੈ ਉਹ ਕਰੀਬ 6.5% ਤੱਕ ਹੈ, ਜੋ ਪੂਰੇ ਮੁਲਕ ਦੀ ਜੋ ਜਨਸੰਖਿਆ ਹੈ ਉਸ ਦੀ 14 ਲੱਖ ਬਣਦੀ ਹੈ। ਯਾਨੀ ਕਿ ਕੈਨੇਡਾ ਦੇ ਵਿੱਚ ਬੇਰੁਜ਼ਗਾਰੀ ਪਹਿਲਾਂ ਨਾਲੋਂ ਵਧੀ ਹੈ, ਕਿਉਂਕਿ ਉੱਥੇ ਕਾਮਿਆਂ ਦੀ ਗਿਣਤੀ ਜ਼ਿਆਦਾ ਹੈ, ਰੁਜ਼ਗਾਰ ਘੱਟ ਨੇ, ਇਸ ਕਰਕੇ ਬੇਰੁਜ਼ਗਾਰੀ ਦਰ ਵਧੀ ਹੈ। ਇਸ ਕਰਕੇ ਇਸ ਤਰ੍ਹਾਂ ਦੇ ਸਖਤ ਫੈਸਲੇ ਕੈਨੇਡਾ ਲੈ ਰਿਹਾ ਹੈ। ਹੁਣ ਤਾਂ ਇਹ ਗੱਲ ਰਹੀ ਜੋ ਬੇਸਿਕ ਗੱਲ ਕੱਲ੍ਹ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਐਲਾਨ ਕੀਤੀ ਹੈ। ਪਰ ਇਸ ਨੂੰ ਸਮਝਿਆ ਕਿਵੇਂ ਜਾਵੇ, ਕਿਉਂਕਿ ਇਹ ਤੁਸੀਂ ਕਨਫਿਊਜ਼ ਹੋ ਰਹੇ ਹੋ ਕਿ ਸਟੂਡੈਂਟ ਵੀਜ਼ਾ ਕਿਵੇਂ ਹੈ, ਜੋ ਲੋਕ PR ਲੈ ਕੇ ਜਾਂਦੇ ਨੇ ਉਹਨਾਂ ਵਾਸਤੇ ਕਿਵੇਂ ਹੈ, ਜਾਂ LMIA ਦੇ ਤੌਰ ਤੇ ਜੋ ਲੋਕ ਕੈਨੇਡਾ ਦੇ ਵਿੱਚ ਜਾ ਕੇ ਕੰਮ ਕਰਨਾ ਚਾਹੁੰਦੇ ਨੇ ਉਹਨਾਂ ਦੇ ਲਈ ਇਹ ਜੋ ਬਿਆਨ ਹੈ ਉਹ ਕੀ ਮਾਇਨੇ ਰੱਖਦਾ ਹੈ। ਤਾਂ ਇਸ ਨੂੰ ਸਮਝਣ ਦੀ ਲੋੜ, ਜੋ ਜਸਟਿਨ ਟਰੂਡੋ ਨੇ ਆਪਣੇ ਬਿਆਨ ਦੇ ਵਿੱਚ ਕਿਹਾ, ਉਹਨਾਂ ਨੇ ਕਿਹਾ ਕਿ ਅਸੀਂ ਕੈਨੇਡਾ ਵਿੱਚ ਘੱਟ ਤਨਖਾਹ ਵਾਲੇ ਅਸਥਾਈ ਵਿਦੇਸ਼ੀ ਕਾਮਿਆਂ ਦੀ ਗਿਣਤੀ ਘੱਟ ਕਰ ਰਹੇ ਹਾਂ। ਮਤਲਬ ਜ਼ਿਆਦਾ ਇੰਪੈਕਟ ਉਹਨਾਂ ਲੋਕਾਂ ਤੇ ਪਏਗਾ ਜੋ ਲੋਕ ਉੱਥੇ ਰਹਿ ਕੇ ਆਪਣੇ ਖਰਚੇ ਕੱਢਣ ਦੇ ਲਈ ਕੰਮ ਕਰਦੇ ਸੀ। ਇਹਨਾਂ ਜੋ ਕਾਮੇ ਸੀ ਉਹਨਾਂ ਦੇ ਵਿੱਚ ਉਹ ਲੋਕ ਸ਼ਾਮਲ ਨੇ ਜਿਹੜੇ ਲੋਕ ਛੋਟੇ-ਮੋਟੇ ਕੰਮ ਕਰਕੇ ਜਾਂ ਕਹਿ ਲਓ ਕਿ 2 ਘੰਟੇ 4 ਘੰਟੇ ਦਿਨ ਦਾ ਕੰਮ ਕਰਕੇ ਆਪਦੀ ਰੋਜ਼ੀ ਰੋਟੀ ਚਲਾਉਂਦੇ ਸੀ, ਉਹਨਾਂ ਦੇ ਉੱਪਰ ਜ਼ਿਆਦਾ ਅਸਰ ਪਏਗਾ। ਹਾਂ, ਉਹਨਾਂ ਲੋਕਾਂ ਨੂੰ ਅਸਰ ਨਹੀਂ ਪਏਗਾ ਜੋ ਲੋਕ ਟੈਕਨੀਕਲ ਨੇ, ਜੋ ਲੋਕ ਹੈਲਥ ਸੈਕਟਰ ਦੇ ਵਿੱਚ ਨੇ, ਜੋ ਲੋਕ ਫੂਡ ਸੈਕਟਰ ਦੇ ਵਿੱਚ ਨੇ, ਜੋ ਐਗਰੀਕਲਚਰ ਸੈਕਟਰ ਵਿੱਚ ਕੰਮ ਕਰ ਰਹੇ ਨੇ, ਉਹਨਾਂ ਦੇ ਉੱਪਰ ਹਜੇ ਤੱਕ ਕੋਈ ਅਸਰ ਨਹੀਂ ਪਿਆ। ਪਰ ਇਸ ਤੋਂ ਇਲਾਵਾ ਜਿਹੜੇ ਲੋਕ ਇਹਨਾਂ ਸੈਕਟਰਾਂ ਨੂੰ ਛੱਡ ਕੇ ਅਲੱਗ ਸੈਕਟਰਾਂ 'ਚ ਕੰਮ ਕਰਦੇ ਨੇ, ਉਹਨਾਂ ਦੇ ਲਈ ਸੋਚਣ ਦੀ ਗੱਲ ਇਹੀ ਹੈ ਕਿ ਉਹਨਾਂ ਦਾ ਰੁਜ਼ਗਾਰ ਕਿੰਨੀ ਦੇਰ ਤੱਕ ਰਹੇਗਾ, ਕਿਉਂਕਿ ਜੋ ਲੋਕ ਸਟੂਡੈਂਟ ਵੀਜ਼ਾ ਤੇ ਉੱਥੇ ਨੇ, ਸਟੂਡੈਂਟ ਵੀਜ਼ਾ ਵਾਲਿਆਂ ਨੂੰ ਤੁਹਾਨੂੰ ਪਤਾ ਹੈ ਕਿ 3 ਸਾਲ, 3 ਸਾਲ, 4 ਸਾਲ, 5 ਸਾਲ, ਜਿੰਨੇ ਸਾਲ ਦਾ ਵੀ ਵੀਜ਼ਾ ਹੈ ਉਸ ਦੇ ਤਹਿਤ ਉਹ ਕੰਮ ਕਰ ਸਕਦੇ ਨੇ, ਜੋ ਵੀਕਲੀ ਵਰਕ ਆਵਰ ਸੈੱਟ ਕੀਤੇ ਗਏ ਨੇ। ਪਰ ਜੋ ਲੋਕ ਪਰਮਿਟ ਲੈ ਕੇ ਜਾਂਦੇ ਨੇ, ਵਰਕ ਪਰਮਿਟ, ਖਾਸ ਕਰ ਪੰਜਾਬ ਦੇ ਵਿੱਚ ਉਹਨਾਂ ਲੋਕਾਂ ਨੂੰ ਪਤਾ ਹੋਵੇਗਾ LMIA ਜੋ ਲੈ ਕੇ ਲੋਕ ਵਿਦੇਸ਼ ਜਾਂਦੇ ਨੇ ਜਾਂ ਕੈਨੇਡਾ ਜਾਂਦੇ ਨੇ, ਉਹਨਾਂ ਦੇ ਲਈ ਸੋਚਣ ਦਾ ਵਿਸ਼ਾ ਇਸ ਕਰਕੇ ਹੈ ਕਿਉਂਕਿ ਉਹਨਾਂ ਉਸ ਵਰਕ ਫੋਰਸ ਨੂੰ ਘਟਾਉਣ ਦੀ ਤਿਆਰੀ ਕਰ ਰਿਹਾ ਹੈ ਕੈਨੇਡਾ, ਜਾਂ ਜੋ ਲੋਕ LMIA ਲੈ ਕੇ ਬਾਹਰ ਜਾਣਾ ਚਾਹੁੰਦੇ ਨੇ ਉਹਨਾਂ ਦੇ ਲਈ ਅੱਗੇ ਦੀ ਜਿਹੜੀ ਜੋ ਐਪਲੀਕੇਸ਼ਨ ਉਸ ਨੂੰ ਪ੍ਰੋਸੈਸ ਨਹੀਂ ਕੀਤਾ ਜਾਏਗਾ। ਇਸ ਦਾ ਮਤਲਬ ਇਹ ਹੈ ਕਿ LMIA, ਤੁਹਾਨੂੰ ਪਤਾ ਹੈ ਕਿ 25-30 ਲੱਖ, 40 ਲੱਖ ਰੁਪਏ ਜੋ ਵੀ ਉੱਥੇ ਦਾ ਕੋਈ ਫੈਕਟਰੀ ਮਾਲਕ ਹੋਵੇ, ਕੋਈ ਦੁਕਾਨ ਮਾਲਕ ਹੋਵੇ, ਜੋ ਸਪਾਂਸਰ ਦੇ ਤਹਿਤ ਜਾਂ ਕਾਗਜ਼ ਭੇਜ ਕੇ ਇੱਥੇ ਬੈਠੇ ਲੋਕਾਂ ਨੂੰ LMIA ਭੇਜ ਕੇ ਆਪਣੇ ਕੋਲ ਬੁਲਾਉਂਦਾ ਸੀ, ਉਹਨਾਂ ਦੇ ਲਈ ਹੁਣ ਮੁਸ਼ਕਿਲ ਹੋ ਜਾਏਗੀ। LMIA ਦਾ ਮਤਲਬ ਇਹ ਹੈ ਕਿ ਲੇਬਰ ਮਾਰਕੀਟ ਇੰਪੈਕਟ ਅਸੈਸਮੈਂਟ। ਅਜਿਹੀਆਂ ਜੋ ਅਰਜ਼ੀਆਂ ਸੀ ਹੁਣ ਇਹ ਪ੍ਰੋਸੈਸ ਨਹੀਂ ਹੋਣਗੀਆਂ। ਇਸ ਦੇ ਬਾਰੇ ਵੀ ਤੁਹਾਨੂੰ ਤਫਸੀਲ 'ਚ ਦੱਸਦੇ ਹਾਂ ਕਿ LMIA ਲੈਣ ਦੇ ਇੱਛੁਕ ਲੋਕਾਂ ਦੇ ਲਈ ਇਹ ਨਵਾਂ ਫੈਸਲਾ ਕਿੰਨਾ ਮੁਸ਼ਕਿਲ ਭਰਿਆ ਹੋ ਸਕਦਾ ਹੈ ਉਹਨਾਂ ਲੋਕਾਂ ਦੇ ਲਈ। ਤਾਂ ਇਸ ਨੂੰ ਵੀ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। LMIA ਰਾਹੀਂ ਕੈਨੇਡਾ ਜਾਣ ਵਾਲਿਆਂ ਦੀਆਂ ਉਮੀਦਾਂ ਨੂੰ ਝਟਕਾ ਇਸ ਤਰ੍ਹਾਂ ਲੱਗਿਆ ਹੈ ਕਿ ਲੇਬਰ ਮਾਰਕੀਟ ਇੰਪੈਕਟ ਅਸੈਸਮੈਂਟ, ਜਿਸ ਨੂੰ ਸ਼ਾਰਟ ਫਾਰਮ 'ਚ LMIA ਕਿਹਾ ਜਾਂਦਾ, ਉਹ ਅਰਜ਼ੀਆਂ ਹੁਣ ਪ੍ਰੋਸੈਸ ਹੁੰਦੀਆਂ ਸਰ, ਪਰ ਉਹਨਾਂ ਦੇ ਉੱਪਰ ਅਸਰ ਪਿਆ। ਅਸਰ ਕਿਸ ਤਰ੍ਹਾਂ ਪਿਆ ਹੈ ਕਿ ਕੈਨੇਡਾ ਦੇ ਵਿੱਚ 26 ਸਤੰਬਰ 2024 ਤੋਂ LMIA ਐਪਲੀਕੇਸ਼ਨਾਂ ਉੱਪਰ ਅਸਰ ਪਏਗਾ। ਯਾਨੀ ਅਗਲੇ ਮਹੀਨੇ ਸਤੰਬਰ ਮਹੀਨੇ ਤੋਂ ਜੇਕਰ ਤੁਸੀਂ ਇਸ ਤੋਂ ਬਾਅਦ LMIA ਦੇ ਤਹਿਤ ਕੈਨੇਡਾ ਜਾਣ ਦੇ ਇੱਛੁਕ ਹੋ, ਤਾਂ ਤੁਹਾਡੀ ਜੋ ਐਪਲੀਕੇਸ਼ਨ ਹੈ ਉਹ ਪ੍ਰੋਸੈਸ ਜਾਂ ਤਾਂ ਹੋ ਵੀ ਸਕਦੀ ਹੈ ਜਾਂ ਤਾਂ ਨਹੀਂ ਵੀ ਹੋ ਸਕਦੀ, ਜਾਂ ਪ੍ਰੋਸੈਸ ਹੋਏਗੀ ਵੀ ਤਾਂ ਬਹੁਤ ਲੰਬਾ ਸਮਾਂ ਲੱਗੇਗਾ। ਕਿਉਂਕਿ ਜੋ ਲੋਕ ਸਟੂਡੈਂਟ ਵੀਜ਼ਾ ਤੇ ਨਹੀਂ ਜਾਂਦੇ ਸੀ, PR ਤੇ ਨਹੀਂ ਜਾਂਦੇ ਸੀ, ਉਹਨਾਂ ਲਈ ਇੱਕ ਤਰੀਕਾ ਹੁੰਦਾ ਸੀ LMIA ਲੈ ਕੇ ਕੈਨੇਡਾ ਜਾ ਕੇ ਵਸਣਾ ਜਾਂ ਉੱਥੇ ਕੰਮ ਕਰਨਾ, ਪਰ ਇਸ ਤੇ ਵੀ ਅਸਰ ਪੈ ਚੁੱਕਾ ਹੈ। ਤਾਂ ਸਤੰਬਰ ਮਹੀਨੇ 26 ਸਤੰਬਰ 2024 ਤੋਂ ਇਸ ਤਰ੍ਹਾਂ ਦੀਆਂ ਐਪਲੀਕੇਸ਼ਨਾਂ ਦੀ ਪ੍ਰੋਸੈਸਿੰਗ ਤੇ ਅਸਰ ਪਏਗਾ। ਇਸ ਤੋਂ ਬਾਅਦ ਗੱਲ ਆਂਦੀ ਹੈ ਕਿ LMIA ਉਹਨਾਂ ਲੋਕਾਂ, ਉਹਨਾਂ ਇਲਾਕਿਆਂ ਦੇ ਵਿੱਚ ਲੈਣੀ ਹੋਰ ਵੀ ਔਖੀ ਹੋਏਗੀ ਜਿੱਥੇ 6% ਜਾਂ ਉਸ ਤੋਂ ਵੱਧ ਦੀ ਬੇਰੁਜ਼ਗਾਰੀ ਦਰ ਹੈ। ਯਾਨੀ ਕਿ ਮੰਨ ਲਓ ਕਿ ਤੁਸੀਂ ਕਿਸੇ ਇੱਕ ਖਾਸ ਇਲਾਕੇ ਦੇ ਵਿੱਚ ਕੈਨੇਡਾ ਦੇ ਜਾਣਾ ਚਾਹੁੰਦੇ ਹੋ ਜਿੱਥੇ LMIA ਤੁਹਾਨੂੰ ਲੱਗੀ ਹੈ, ਪਰ ਉੱਥੇ ਜੇਕਰ ਬੇਰੁਜ਼ਗਾਰੀ ਦਰ 6% ਤੋਂ ਉੱਪਰ ਹੈ ਤਾਂ ਤੁਹਾਡੀ ਐਪਲੀਕੇਸ਼ਨ ਉੱਥੇ ਪ੍ਰੋਸੈਸ ਹੀ ਨਹੀਂ ਕੀਤੀ ਜਾਏਗੀ। ਤਾਂ ਇਹ ਸਭ ਤੋਂ ਵੱਡਾ ਸੋਚਣ ਦਾ ਵਿਸ਼ਾ ਹੈ ਕਿ ਜਿਨ੍ਹਾਂ ਲੋਕਾਂ ਨੇ ਬਾਹਰ ਜਾਣਾ LMIA ਦਮ ਤੇ, ਉਹਨਾਂ ਨੂੰ ਮੁਸ਼ਕਿਲ ਆਉਣ ਵਾਲੀ ਹੈ। ਅਗਲੀ ਗੱਲ ਇਹ ਹੈ ਕਿ ਮੌਂਟਰੀਆਲ ਜੋ ਇਲਾਕਾ ਹੈ ਕੈਨੇਡਾ ਦਾ, ਮੌਂਟਰੀਆਲ ਦੇ ਵਿੱਚ 3 ਸਤੰਬਰ 2024, ਯਾਨੀ ਮੋਟੇ ਤੌਰ ਤੇ ਸਤੰਬਰ 2024 ਤੋਂ ਮਾਰਚ 2025 ਤੱਕ LMIA ਤਹਿਤ ਅਰਜ਼ੀਆਂ ਪ੍ਰੋਸੈਸ ਨਹੀਂ ਕੀਤੀਆਂ ਜਾਣਗੀਆਂ। ਯਾਨੀ ਜੋ ਲੋਕ ਇਹ ਸੁਪਨਾ ਲੈ ਕੇ ਬੈਠੇ ਨੇ ਕਿ ਅਸੀਂ ਮੌਂਟਰੀਆਲ ਇਲਾਕੇ ਦੇ ਵਿੱਚ LMIA ਦੇ ਤਹਿਤ ਜਾ ਕੇ, LMIA ਦੇ ਬੇਸ ਤੇ ਜਾ ਕੇ ਉੱਥੇ ਅਸੀਂ ਨੌਕਰੀ ਕਰਾਂਗੇ, ਉਹਨਾਂ ਦੇ ਲਈ ਹੁਣ ਮੁਸ਼ਕਿਲ ਹੋ ਚੁੱਕੀ ਹੈ, ਕਿਉਂਕਿ ਮੌਂਟਰੀਆਲ ਦੇ ਲਈ ਇਹ ਐਪਲੀਕੇਸ਼ਨਾਂ ਹੁਣ ਪ੍ਰੋਸੈਸ ਹੀ ਨਹੀਂ ਕੀਤੀਆਂ ਜਾਣਗੀਆਂ। ਤਾਂ ਕੁੱਲ ਮਿਲਾ ਕੇ ਮੋਟੇ ਤੌਰ ਤੇ ਗੱਲ ਸਮਝਣ ਵਾਲੀ ਇਹੀ ਹੈ ਕਿ ਇਸ ਸਮੇਂ ਕੈਨੇਡਾ ਜਾਣਾ ਸੌਖਾ ਨਹੀਂ ਹੈ, ਕਿਉਂਕਿ ਸਟੂਡੈਂਟਸ ਦੇ ਪੱਧਰ ਤੇ ਪਹਿਲਾਂ ਇਹ ਗੱਲ ਸਾਹਮਣੇ ਆਈ ਸੀ ਕਿ ਜੋ ਸਟੂਡੈਂਟ ਪਹਿਲਾਂ ਕੈਨੇਡਾ ਜਾਣਾ ਚਾਹੁੰਦੇ ਸੀ ਸਟੂਡੈਂਟ ਵੀਜ਼ਾ ਤੇ, ਉਹਨਾਂ ਦੇ ਲਈ ਹੁਣ GIC fees ਜੋ ਸੀ, ਤੁਹਾਨੂੰ ਪਤਾ ਮੋਟੇ ਤੌਰ ਤੇ ਸਮਝਣ ਦੀ ਗੱਲ ਇਹ ਹੈ ਕਿ ਜਿਨ੍ਹਾਂ ਦੇ ਕੋਲ ਗਰੰਟੀ ਵਾਲੀ ਜੋ ਇਨਕਮ ਸੀ, ਰਕਮ ਸੀ, ਉਹ ਦਿਖਾਣੀ ਹੁੰਦੀ ਸੀ ਕੈਨੇਡਾ ਸਰਕਾਰ ਨੂੰ, ਉਹ ਹੁਣ ਡਬਲ ਕਰ ਦਿੱਤੀ ਗਈ। ਮੰਨ ਕੇ ਚੱਲੋ ਕਿ 10 ਲੱਖ ਸੀ GIC fees, ਉਹ 20 ਲੱਖ ਹੋ ਗਈ ਹੈ। ਤਾਂ ਇਹ ਇਕੱਲੀ ਫੀਸ ਹੀ ਡਬਲ ਕਰ ਦਿੱਤੀ ਗਈ। ਉਸ ਤੋਂ ਬਾਅਦ ਜੋ GIC guarantee money ਸੀ ਉਹੀ ਡਬਲ ਕਰ ਦਿੱਤੀ ਗਈ। ਉਸ ਤੋਂ ਬਾਅਦ ਜਿਹੜੇ ਖਰਚੇ ਨੇ ਉਹ ਵੀ ਤੁਹਾਡੇ ਪੱਲੇ ਪੈਣਗੇ। ਯਾਨੀ ਕਿ ਵੱਡੀ ਗਿਣਤੀ ਵਿੱਚ ਜੋ ਸਟੂਡੈਂਟ ਬਾਹਰ ਜਾਣਾ ਚਾਹੁੰਦੇ ਸੀ ਉਹਨਾਂ ਦੇ ਉੱਪਰ ਬ੍ਰੇਕ ਲੱਗ ਚੁੱਕਾ ਹੈ, ਨੰਬਰ 1 ਗੱਲ। ਉਸ ਤੋਂ ਬਾਅਦ ਸਰਕਾਰ ਦਾ ਇਹ ਵੀ ਕਹਿਣਾ ਹੈ ਕਿ ਜਿਨ੍ਹਾਂ ਲੋਕਾਂ ਨੇ PR ਹਾਸਲ ਕਰਨ ਦੇ ਲਈ ਐਪਲੀਕੇਸ਼ਨਾਂ ਲਾਈਆਂ ਹੋਈਆਂ ਨੇ ਉਸ ਨੂੰ ਵੀ ਰੈਸਟ੍ਰਿਕਟ ਕੀਤਾ ਜਾਏਗਾ, ਯਾਨੀ ਉਸ ਤੇ ਵੀ ਅਸਰ ਪਏਗਾ। ਤਾਂ ਇਹ ਦੂਜੇ ਨੰਬਰ ਤੇ PR ਲੈਣ ਵਾਲਿਆਂ ਵਾਸਤੇ ਵੀ ਇੱਕ ਝਟਕਾ ਹੈ। ਹੁਣ ਤੀਜੇ ਨੰਬਰ ਤੇ PR ਜਾਂ ਸਟੂਡੈਂਟ ਵੀਜ਼ਾ ਤੇ ਜੋ ਲੋਕ ਬਾਹਰ ਨਹੀਂ ਜਾਣਾ ਚਾਹੁੰਦੇ ਸੀ ਉਹ LMIA ਲੈਂਦੇ ਸੀ। LMIA ਦਾ ਮਤਲਬ ਕਿ ਉੱਥੇ ਕੋਈ ਬੈਠਾ ਸ਼ਖਸ ਤੁਹਾਨੂੰ ਕੰਟਰੈਕਟ ਦੇ ਤਹਿਤ ਆਪਣੇ ਕੋਲ ਬੁਲਾਉਂਦਾ ਸੀ 2 ਸਾਲ ਦੇ ਲਈ, ਤੁਸੀਂ ਉੱਥੇ ਜਾ ਕੇ ਕੰਮ ਕਰਦੇ ਸੀ, ਉੱਥੇ ਬੈਠ ਕੇ ਤੁਸੀਂ ਆਪਣੇ ਪੇਪਰਸ ਲਾਉਂਦੇ ਸੀ ਤਾਂ ਕਿ ਤੁਸੀਂ ਉੱਥੇ ਦੀ PR ਹਾਸਲ ਕਰ ਸਕੋ। ਤਾਂ ਹੁਣ ਇਹ ਬੇਹੱਦ ਔਖਾ ਹੋ ਚੁੱਕਾ ਹੈ।
ਇਹ ਇਸ ਲਈ ਔਖਾ ਹੋ ਚੁੱਕਾ ਹੈ, ਇੱਕ ਬਿਆਨ ਤੁਹਾਨੂੰ ਦੱਸਾਂਗੇ ਅੰਤ ਦੇ ਵਿੱਚ। ਬਿਆਨ ਇਸ ਕਰਕੇ ਸੁਣਨਾ ਜ਼ਰੂਰੀ ਹੈ ਕਿਉਂਕਿ ਉੱਥੇ ਦੇ ਲੇਬਰ ਮਿਨਿਸਟਰ ਨੇ, ਉਹਨਾਂ ਨੇ ਇੱਕ ਬਿਆਨ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਕੈਨੇਡਾ ਦੇ ਵਿੱਚ ਜੋ ਟੈਂਪਰੇਰੀ ਫੋਰਨ ਵਰਕਰ ਨੇ, ਉਹ ਇਸ ਲਈ, ਯਾਨੀ ਉਹਨਾਂ ਲੋਕਾਂ ਨੂੰ ਇਸ ਲਈ ਅਲਾਉਡ ਕੀਤਾ ਗਿਆ ਸੀ ਕਿਉਂਕਿ ਕੈਨੇਡਾ ਦੇ ਵਿੱਚ ਵਰਕ ਫੋਰਸ ਘੱਟ ਸੀ, ਕਾਮਿਆਂ ਦੀ ਗਿਣਤੀ ਘੱਟ ਸੀ ਕੋਵਿਡ ਤੋਂ ਬਾਅਦ। ਪਰ ਹੁਣ ਉਹਨਾਂ ਪੋਸਟਾਂ ਦੇ ਲਈ, ਉਹਨਾਂ ਕੰਮਾਂ ਦੇ ਲਈ ਕੈਨੇਡੀਅਨ ਲੋਕ ਹੁਣ ਸਮਰੱਥ ਹੋ ਚੁੱਕੇ ਨੇ। ਇਸ ਕਰਕੇ ਅਸੀਂ ਇਹ ਫੈਸਲਾ ਕੀਤਾ ਹੈ ਕਿ ਦੇਸ਼ ਤੋਂ ਬਾਹਰੋਂ ਆਉਣ ਵਾਲੇ ਜੋ ਕਾਮੇ ਨੇ, ਉਹਨਾਂ ਦੀ ਗਿਣਤੀ ਦੇ ਉੱਪਰ ਅਸੀਂ ਲਗਾਮ ਲਗਾਵਾਂਗੇ ਜਾਂ ਉਹਨਾਂ ਦੀ ਗਿਣਤੀ ਨੂੰ ਰੈਸਟ੍ਰਿਕਟ ਕਰਾਂਗੇ। ਤਾਂ ਕੁੱਲ ਮਿਲਾ ਕੇ ਕੈਨੇਡਾ ਜਾਣਾ ਇਸ ਸਮੇਂ ਬੇਹੱਦ ਔਖਾ ਹੋ ਚੁੱਕਿਆ ਹੈ। ਜੋ ਲੋਕ ਆਪਣਾ ਸੁਪਨਾ ਪਾਲੀ ਬੈਠੇ ਨੇ ਕੈਨੇਡਾ ਜਾਣ ਦੇ ਲਈ ਕਿਸੇ ਵੀ ਤਰੀਕੇ ਲਈ, ਤਾਂ ਉਹਨਾਂ ਨੂੰ ਮੁੜ ਕੇ ਦੁਬਾਰਾ ਸੋਚਣ ਦੀ ਲੋੜ ਹੈ। ਧੰਨਵਾਦ।